ਦੀਪਕ ਸ਼ੈਲੀ ਜੀ, ਅੱਜ ਜਿਹੜਾ ਤੁਹਾਡੇ ਈਸਾਈ ਭਾਈਚਾਰੇ ਦੇ ਵੱਲੋਂ MLC ਦੇ ਮੁੱਦੇ ਤੇ ਮੰਗ ਪੱਤਰ ਦਿੱਤਾ ਗਿਆ ਹੈ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸਭ ਤੋਂ ਪਹਿਲਾਂ ਤੇ ਮੈਂ ਸੋਤਾ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਤੁਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਸਾਰੀ ਜਨਤਾ ਨੂੰ ਇਹ ਸਾਡਾ ਇੱਕ ਪੈਗਾਮ ਸਾਰਿਆਂ ਤੱਕ ਪਹੁੰਚਾ ਰਹੇ ਜੀ। ਤੇ ਜੋ ਵੀ ਹੈ ਕਿ 70 ਸਾਲ ਹੋ ਗਏ ਆ ਦੇਸ਼ ਦੀ ਆਜ਼ਾਦੀ ਤੋਂ ਬਾਅਦ ਸਾਡੇ ਪੰਜਾਬ ਦੇ ਵਿੱਚ ਈਸਾਈ ਭਾਈਚਾਰੇ ਦਾ ਕੋਈ ਵੀ MLA ਨਹੀਂ ਬਣਿਆ। ਸੋ ਇਸ ਸੰਬੰਧ ਦੇ ਵਿੱਚ ਅਸੀਂ ਇੱਕ MLC ਨੂੰ ਲੈ ਕੇ ਉਹਦਾ ਮੰਗ ਪੱਤਰ ਸਾਡੇ ਅੰਮ੍ਰਿਤਸਰ ਦੇ DC ਸਾਹਿਬ ਮੈਡਮ ਸਾਕਸ਼ੀ ਸਾਹਨੀ ਜੀ ਨੂੰ ਦਿੱਤਾ, ਜੋ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਉਹ ਸਾਡਾ ਸੁਨੇਹਾ ਉੱਥੋਂ ਤੱਕ ਪਹੁੰਚਾਉਣਗੇ ਕਿ ਸਾਡੇ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ MLC ਨੂੰ ਲੈ ਕੇ ਇਹਨਾਂ ਦੇ ਮੈਂਬਰ ਬਣਾਏ ਜਾਣ।
ਸ਼ੈਲੀ ਜੀ, ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਮੁੱਖ ਮੰਤਰੀ ਪੰਜਾਬ ਵੱਲੋਂ ਤੁਹਾਡੀ ਮੰਗ ਨੂੰ ਨਹੀਂ ਮਨਜ਼ੂਰ ਕੀਤਾ ਜਾਂਦਾ, ਤਾਂ ਤੁਹਾਡੇ ਭਾਈਚਾਰੇ ਵੱਲੋਂ ਇਸ ਮੰਗ ਦੇ ਲਈ ਕੀ ਉਪਰਾਲੇ ਕੀਤੇ ਜਾਣਗੇ?
ਦੇਖੋ ਜੀ, ਆਪਾਂ ਪੀਸਫੁਲ, ਸਭ ਤੋਂ ਪਹਿਲਾਂ ਤੇ ਅਸੀਂ ਸਾਡਾ ਭਾਈਚਾਰਾ ਜੋ ਵੀ ਹੈ, ਅਸੀਂ ਪੀਸਫੁਲ ਤਰੀਕੇ ਦੇ ਨਾਲ ਹੀ ਕੰਮ ਕਰਦੇ ਹਾਂ। ਸੋ ਅਸੀਂ ਕੁਝ ਵੀ ਹੰਗਾਮਾ ਨਾ ਕਰਦੇ ਹੋਏ, ਆਪਾਂ ਫਿਰ ਹਾਲੇ ਤੱਕ ਅਸੀਂ DC ਸਾਹਿਬ ਦੇ ਨਾਲ ਹੀ ਮੁਲਾਕਾਤ ਕੀਤੀ ਹੈ। ਅਲੱਗ-ਅਲੱਗ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਅਲੱਗ-ਅਲੱਗ DC ਸਾਹਿਬਾਨਾਂ ਨੂੰ ਆਪਾਂ ਆਪਣੀ ਮੰਗ ਪੱਤਰ ਦਿੱਤੀ ਹੈ। ਸੋ ਇਸ ਤੋਂ ਬਾਅਦ ਜੇ ਸਾਡੇ ਨਹੀਂ ਮੰਗ ਪੂਰੀ ਹੁੰਦੀ ਤੇ ਅਸੀਂ ਅਗਲਾ ਸਾਡਾ ਕਦਮ ਹੋਏਗਾ ਕਿ ਅਸੀਂ ਡਾਇਰੈਕਟ ਆਪਾਂ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਵਾਸਤੇ ਜਾਵਾਂਗੇ।